ਹਾਂਜੀ, ਰੋਲ ਜੀ।
ਸਾਹਿਬ, ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ
ਯੁੱਧ ਨਸ਼ੇ ਵਿਰੁੱਧ ਦੇ ਜਿਹੜਾ ਦੂਸਰਾ ਆਗਾਜ਼, ਜਿਹੜਾ ਦੂਸਰੇ ਕਦਮ ਦਾ ਸ਼ੁਰੂਆਤ ਹੋਈ ਹੈ, ਉਸ ਲੜੀ ਤੇ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਵਾਰਡ ਵਾਈਜ਼ ਜਿਹੜੀਆਂ ਨੇ ਜਾਗਰੂਕ ਰੈਲੀਆਂ ਕੱਢੀਆਂ ਜਾ ਰਹੀਆਂ ਨੇ। ਅੱਜ ਤਿੰਨ ਵਾਰਡਾਂ ਦੀ ਜਿਹੜੀ ਰੈਲੀ ਕੱਢੀ ਗਈ ਸੀ, ਜਿਹਦੇ ਵਿੱਚ ਵੱਡੀ ਗਿਣਤੀ ਨੌਜਵਾਨਾਂ ਨੇ ਨਾਅਰੇਬਾਜ਼ੀ ਕਰਕੇ ਯੁੱਧ ਨਸ਼ੇ ਵਿਰੁੱਧ ਦਾ ਜਿਹੜਾ ਆਗਾਜ਼ ਕਰਿਆ। ਨਾਅਰੇ ਨੌਜਵਾਨ ਲਾ ਰਹੇ ਸੀ ਵੀ ਨਸ਼ੇ ਛੱਡੋ, ਕੋਹੜ ਵੱਢੋ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ, ਨਸ਼ਾ ਹੀ ਕਿਸੇ ਨੂੰ ਕਹਿਣ ਨਹੀਂ ਦੇਣਾ। ਉਹਦੇ ਨਾਲ ਕਿਤੇ ਨਾ ਕਿਤੇ ਨੌਜਵਾਨਾਂ ਦਾ ਜੋਸ਼ ਵੀ ਦੇਖਣ ਯੋਗ ਸੀ ਤੇ ਜਿਹੜੇ ਲੋਕ ਘਰਾਂ 'ਚੋਂ ਬਾਹਰ ਨਿਕਲ ਨਿਕਲ ਦੇਖ ਰਹੇ ਸੀ ਵੀ ਇਹ ਵਾਕਈ ਯਾਰ ਕੋਈ ਬੰਦੇ ਵਾਕਈ ਇਸ ਗੱਲ ਲਈ ਸੁਹਿਰਦ ਨੇ ਕਿ ਨਸ਼ਾ ਪੰਜਾਬ 'ਚੋਂ ਬੰਦ ਕਰਨਾ।
ਸਾਹਿਬ, ਜਦੋਂ ਦੀ ਸਰਕਾਰ ਹੋਂਦ ਦੇ ਵਿੱਚ ਆਈ ਆ, ਲਗਾਤਾਰ ਹੀ ਤੁਸੀਂ ਆਪਣੇ ਪੂਰੇ ਹਲਕੇ ਦੇ ਵਿੱਚ ਲੱਗੇ ਹੋਏ, ਖਾਸ ਕਰ ਇਹ ਵੱਡੀ ਮੁਹਿੰਮ ਜਿਹੜੀ ਆ ਨਸ਼ਿਆਂ ਨੂੰ ਠੱਲ ਵੀ ਪਈ ਆ, ਆਂਕੜੇ ਵੀ ਦੱਸਦੇ ਨੇ ਬਈ ਨੌਜਵਾਨ ਜਿਹੜੇ ਨੇ ਇਸ ਦਲਦਲ ਚੋਂ ਬਾਹਰ ਨਿਕਲ ਰਹੇ ਨੇ।
ਦੇਖੋ, ਹਜ਼ਾਰਾਂ ਜਿਹੜਾ ਸਮਗਲਰ ਆ ਉਹਨਾਂ ਦੇ ਖਿਲਾਫ ਜਿਹੜੇ ਨੇ ਪਰਚੇ ਦਰਜ ਕਰੇ ਨੇ, ਜੇਲ੍ਹਾਂ 'ਚ ਵੀ ਨੇ, ਕੁਝ ਭਗੌੜੇ ਵੀ ਨੇ। ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਨੌਜਵਾਨ ਨਸ਼ਾ ਛੱਡ ਕੇ ਆਪਣਾ ਨਵਾਂ ਜੀਵਨ ਜਿਉਣ ਲਈ ਆਪਣੀ ਜਿਹੜੀ ਜੀਵਨ ਦੀ ਸ਼ੁਰੂਆਤ ਕਰ ਚੁੱਕੇ ਨੇ, ਉਹਦੇ ਲਈ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਵਧਾਈ ਦੇ ਪਾਤਰ ਨੇ, ਕਿਉਂਕਿ ਅਗਰ ਮੁਖੀ ਚਾਹੇ ਵੀ ਪਰਿਵਾਰ ਦੇ ਵਿੱਚ ਆਹ ਕੰਮ ਹੋਣਾ ਜਾਂ ਨਹੀਂ ਹੋਣਾ, ਉਹ ਆਪਣੇ ਆਪ ਹੀ ਜਿਹੜਾ ਸੰਭਵ ਹੋ ਜਾਂਦਾ। ਨਸ਼ਾ ਜੇ ਅਗਰ ਬੰਦ ਹੋ ਗਿਆ ਨਾ, ਜਿਵੇਂ ਅੱਜ ਜਿਸ ਜਿੰਨਾ ਕੁ ਅਸੀਂ ਕਾਮਯਾਬ ਹੋ ਰਹੇ ਹਾਂ, ਆਉਣ ਵਾਲੇ ਸਮੇਂ ਤੱਕ ਜਦ ਤੱਕ ਦੁਨੀਆ ਰਹੂ, ਸਰਦਾਰ ਭਗਵੰਤ ਸਿੰਘ ਜੀ ਮਾਨ ਇਸ ਗੱਲ ਲਈ ਜਾਣੇ ਜਾਣਗੇ ਕਿ ਇੱਕ ਮੁੱਖ ਮੰਤਰੀ ਹੋਇਆ ਸੀ ਜਿਹਨੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਤਾ। ਤੇ ਮੈਂ ਬਾਬਾ ਦੀਪ ਸਿੰਘ ਮਹਾਰਾਜ ਚਰਨਾਂ 'ਚ ਆਸ ਕਰਦਾ ਕਿ ਉਹਨਾਂ ਦੀ ਇਸ ਭਾਵਨਾ ਨੂੰ ਬੂਰ ਪਵੇ ਤੇ ਸਭ ਤੋਂ ਪਹਿਲਾਂ ਅਗਰ ਕੋਈ ਹਲਕਾ ਨਸ਼ਾ ਮੁਕਤ ਐਲਾਨਿਆ ਜਾਵੇ ਤਾਂ ਉਹ ਮੇਰਾ ਹਲਕਾ ਆਤਮ ਨਗਰ ਹੋਵੇ।
ਇਹਦਾ ਜੀਤਾ ਜਾਗਦੇ ਸਬੂਤ ਵੀ ਮਿਲਦੇ ਨੇ, ਜਦੋਂ ਤੁਸੀਂ ਆਪਣੀ ਮੋਬਾਈਲ ਵੈਨ ਲੈ ਕੇ ਨਿਕਲਦੇ ਹੋ ਤਾਂ ਲੋਕ ਆਉਂਦੇ ਨੇ, ਐਡਮਿਟ ਕਰਦੇ ਨੇ, ਅਸੀਂ ਪਹਿਲਾਂ ਨਸ਼ੇ ਦੀ ਦਲਦਲ 'ਚ ਹੁਣ ਛੱਡਤਾ ਤੇ ਹੁਣ ਸਾਨੂੰ ਕੋਈ ਰੋਜ਼ਗਾਰ ਵਗੈਰਾ ਲਵਾ ਦਿਓ।
ਬਿਲਕੁਲ, ਕਈ ਵਾਰੀ ਨੌਜਵਾਨ ਮੁੰਡੇ ਕੁੜੀਆਂ ਵੀ ਆ ਜਾਂਦੇ ਨੇ। ਹਜੇ ਮੈਂ ਚਾਹੁੰਦਾ ਹੁੰਦਾ ਵੀ ਜਦੋਂ ਵੀਡੀਓ ਦੇ ਵਿੱਚ ਉਹਨਾਂ ਜਿਹੜਾ ਚਿਹਰਾ ਰਿਫਲੈਕਟ ਕਰ ਦਿਓ, ਬਲਰ ਕਰ ਦਿਓ, ਪਰ ਉਹ ਆਪ ਕਹਿੰਦੇ ਨੇ ਯਾਰ ਸਾਨੂੰ ਕੋਈ ਪਰਵਾਹ ਨਹੀਂ, ਸਾਨੂੰ ਤਾਂ ਕੋਈ ਸਹਾਰਾ ਨਹੀਂ, ਸਾਨੂੰ ਤਾਂ ਕੋਈ ਗਾਈਡ ਕਰਨ ਵਾਲਾ ਨਹੀਂ। ਜਦੋਂ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਹੈ ਤਾਂ ਸਾਨੂੰ ਇੱਕ ਆਸ ਦੀ ਕਿਰਨ, ਜਿਵੇਂ ਹਨੇਰੇ ਵਿੱਚ ਜੁਗਨੂੰ ਜੁਗਨੂੰ ਟਮਟਮਾਉਂਦਾ ਜਾਂਦਾ ਹੁੰਦਾ ਨਾ, ਉਹਨਾਂ ਨੂੰ ਆਸ ਦੀ ਇੱਕ ਕਿਰਨ ਨਜ਼ਰ ਆਈ ਹੈ, ਜਿਹਦੇ ਵਿੱਚ ਉਹ ਭੱਜ ਭੱਜ ਕੇ ਇਸ ਗੱਲ ਲਈ ਆ ਰਹੇ ਨੇ ਕਿ ਸਾਡਾ ਨਸ਼ਾ ਛੁਡਾ ਦਿਓ, ਫਲਾਨੀ ਜਗ੍ਹਾ ਨਸ਼ਾ ਵਿਕਦਾ। ਅੱਜ ਵੀ ਹੁਣ ਤੁਰੇ ਆਉਂਦੇ ਤੇ ਵੀ ਇੱਕ ਇਨਫੋਰਮੇਸ਼ਨ ਆਈ ਹੈ ਕਿ ਉਹਦੇ ਖਿਲਾਫ ਜਿਹੜੀ ਹੈ ਬੜੀ ਜਲਦੀ ਕਾਰਵਾਈ ਕਰਾਂਗੇ।
ਸਖਤ ਕਾਰਵਾਈ ਕਰ ਰਹੇ ਹੋ ਜਿਹੜੀ ਵੀ ਆ ਰਹੀ
ਕੋਈ ਵੀ ਅਗਰ ਨਸ਼ੇ ਦੀ ਸੂਚਨਾ ਮਿਲਦੀ ਹੈ ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਹੈਲਪਲਾਈਨ ਨੰਬਰ ਹੈ, ਮੇਰਾ ਹੈਲਪਲਾਈਨ ਹੈ, ਮੇਰੇ ਨਿੱਜੀ ਨੰਬਰ ਵੀ ਹੈਗੇ, ਉਹਨਾਂ ਤੇ ਤੁਸੀਂ ਸੂਚਨਾ ਦੇ ਸਕਦੇ ਹੋ। ਜਿਹੜੀ ਤੁਹਾਡੀ ਸ਼ਿਕਾਇਤ ਹੈ ਗੁਪਤ ਰੱਖਾਂਗੇ। ਤੁਹਾਡੀ ਹੰਡਰਡ ਪਰਸੈਂਟ ਸਿਕਿਉਰਿਟੀ ਦੀ ਸਰਦਾਰ ਕੁਲਵੰਤ ਸਿੰਘ ਸਿੱਧੂ ਦੀ ਜ਼ਿੰਮੇਵਾਰੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਜ਼ਿੰਮੇਵਾਰੀ ਹੈ। ਤੁਹਾਡੇ ਤੱਤੀ ਹਵਾ ਨਹੀਂ ਲੱਗਣ ਦੇਣੀ।
ਜੀ।